ਬਹੁਤ ਧੰਨਵਾਦ ਜੀ। ਆਓ ਜੀ ਰਜਿੰਦਰ ਜੀ, ਸੌ ਰੁਪਇਆ ਇਸ ਸੰਸਥਾ ਨੂੰ ਭੇਜ ਰਹੇ, ਬਹੁਤ ਧੰਨਵਾਦ ਜੀ। ਭੰਡਾਰਾ ਛਕ ਕੇ ਜਾਣਾ ਜੀ, ਭਗਵਾਨ ਜੀ ਦਾ ਆਸ਼ੀਰਵਾਦ।
ਵਿਜੇ ਕੁਮਾਰ ਸ਼ਰਮਾ, ਫੋਟੋਗ੍ਰਾਫਰ, ਪੱਤਰਕਾਰ ਅਜੀਤ ਕੁਮਾਰ ਤਪਾ, ਉਹ ਵੀ ਅੱਜ ਦੇ ਦਿਹਾੜੇ ਨੂੰ ਆਪਣੇ ਕੈਮਰੇ ਵਿੱਚ ਕੈਦ ਕਰ ਰਹੇ ਨੇ। ਇਸ ਤੋਂ ਬਾਅਦ ਅਖਬਾਰਾਂ ਵਿੱਚ ਨਿਊਜ਼ ਲੱਗੇਗੀ। ਸਾਰੇ ਪੱਤਰਕਾਰ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਭੇਜ ਰਹੇ ਨੇ। ਪ੍ਰਮਾਤਮਾ ਹਮੇਸ਼ਾ ਹੀ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਖੁਸ਼ ਰਹਿਣ। ਸ੍ਰੀ ਸੰਜੂ ਗੁਪਤਾ ਜੀ, ਬੰਟੀ ਸ਼ਰਮਾ ਜੀ,
ਉਧਰਲੇ ਪਾਸੇ ਹੋ ਜਾਓ, ਉੱਥੇ ਜਾਓ ਜਾਓ।
ਰਮੇਸ਼ ਕੁਮਾਰ ਜੀ ਕੁੱਡੀ ਸਾਹਿਬ, ਪ੍ਰੈਸ ਰਿਪੋਰਟਰ ਜੀਤ ਕਪੂਰ ਤਪਾ, ਉਹ ਵੀ ਆਪਣੀਆਂ ਸੇਵਾਵਾਂ ਨਿਭਾ ਰਹੇ ਨੇ। ਆਰਟਿਸਟ ਗੁਪਤਾ ਜੀ, ਅਨੁਭਵ ਗੁਪਤਾ ਜੀ ਅੱਜ ਦੇ ਮੁੱਖ ਮਹਿਮਾਨ ਨੇ ਪਰਿਵਾਰ ਸਮੇਤ।
ਬੇਟਾ, ਇੱਧਰ ਦੇਖ ਕੇ।
ਦਾਨੀ ਸੱਜਣ ਨੇ, ਜਦੋਂ ਵੀ ਸਾਨੂੰ ਲੋੜ ਹੁੰਦੀ ਆ ਤਾਂ ਬਹੁਤ ਸਹਿਯੋਗ ਦਿੰਦੇ ਨੇ, ਪਰਿਵਾਰ ਸਮੇਤ ਪਹੁੰਚੇ ਨੇ।
ਸਾਰੇ ਗਰੁੱਪ ਜਾਂ ਸਾਰੇ ਇੱਧਰ ਮੂੰਹ ਕਰ ਲਓ। ਬਾਅਦ ਚ ਕਰਾਉਂਦੇ, ਬਾਅਦ ਚ ਕਰਾਉਂਦੇ, ਬਾਅਦ ਚ ਬਾਅਦ ਚ ਸਾਰਿਆਂ ਦੇ ਕਰਾਵਾਂਗੇ ਬਾਅਦ ਚ।
ਆਰਿਅਨ ਗੁਪਤਾ ਜੀ, ਜੋ ਸੰਜੂ ਗੁਪਤਾ ਜੀ ਦੇ ਬੇਟੇ ਨੇ, ਉਹਨਾਂ ਨੇ ਜੋ ਅੱਜ ਰੀਬਨ ਦੀ ਰਸਮ ਸੀ ਉਹ ਨਿਭਾਈ। ਆਰਿਅਨ ਗੁਪਤਾ ਜੋ ਸਾਡੇ ਮਿੱਤਰ ਸੰਜੂ ਗੁਪਤਾ ਜੀ ਦੇ ਬੇਟੇ ਹਨ, ਪਰਿਵਾਰ ਸਮੇਤ ਪਹੁੰਚੇ ਨੇ। ਉਹਨਾਂ ਨੇ ਜੋ ਅੱਜ ਇੱਥੇ ਪਹੁੰਚੇ ਨੇ ਪਰਿਵਾਰ ਨਾਲ, ਉਹਨਾਂ ਨਾਲ ਬੰਟੀ ਸ਼ਰਮਾ ਜੀ, ਰਮੇਸ਼ ਕੁਮਾਰ ਗੁੱਡੀ, ਸ਼ਹਿਰ ਵਾਸੀ ਅਤੇ ਹੋਰ ਸਾਰੇ ਨਗਰ ਦਾ ਅਸੀਂ ਤਾਂ ਬਹੁਤ ਸਹਿਯੋਗ ਦਿੰਦੇ ਨੇ। ਸੰਜੂ ਗੁਪਤਾ ਜੀ, ਪੂਰਾ ਪਰਿਵਾਰ, ਪਰਮਾਤਮਾ ਹਮੇਸ਼ਾ ਸਾਰੇ ਪਰਿਵਾਰ ਨੂੰ ਖੁਸ਼ ਰੱਖੇ।
ਸ੍ਰੀ ਸੰਜੀਵ ਗੁਪਤਾ ਜੀ, ਉਦਯੋਗਪਤੀ, ਅਜੀਤ ਕੁਮਾਰ ਦੇ ਪ੍ਰੈਸ ਰਿਪੋਰਟਰ ਨੇ, ਉਹ ਵੀ ਅੱਜ ਮਨੀਸ਼ ਕੁਮਾਰ ਜੀ ਬਾਵਲਪੁਰੀਆ ਇਸ ਸੰਸਥਾ ਨੂੰ ਦਾਨ ਕਰਦੇ ਨੇ ਪੰਜ ਸੌ ਰੁਪਿਆ। ਮਨੀਸ਼ ਕੁਮਾਰ ਜੀ ਬਾਵਲਪੁਰੀਆ, ਪਰਮਾਤਮਾ ਪਰਿਵਾਰਾਂ ਤੇ ਹਮੇਸ਼ਾ ਮਿਹਰ ਭਰੇ ਹੱਥ ਰੱਖੇ।